ਹਾਂਜੀ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ ਬਈ। ਅੱਜ ਆਪਾਂ ਪਹੁੰਚੇ ਹੋਏ ਹੈਗੇ ਬਾਈ, ਦੇਖ ਸਕਦੇ ਹੋ ਸਿੱਧੂ ਮੁਰਗੀ ਫਾਰਮ ਪਿੰਡ ਬਾਲਿਆਂ ਵਾਲੀ ਦੇ ਵਿੱਚ ਬਾਪੂ ਜੀ ਦੇ ਕੋਲੇ। ਇਹ ਬਾਈ ਜੀ ਫਾਰਮ ਹੈਗਾ ਜੀ ਬਾਪੂ ਜੀ ਦਾ। ਤੁਸੀਂ ਦੇਖੋਗੇ ਕਿ ਵੀ ਛੋਟੇ ਜਿਹੇ ਫਾਰਮ ਦੇ ਵਿੱਚ ਬਾਪੂ ਜੀ ਕਿੱਦਾਂ ਕੰਮ ਕਰ ਰਹੇ ਨੇ। desi murgi farm ਹੈਗਾ, ਕਿਹੜੀ ਬਰੀਡ ਰੱਖੀ ਹੋਈ ਹੈਗੀ ਤੇ ਬਾਪੂ ਜੀ ਕੋਲੇ ਹੁੰਦਾ ਕੀ ਕੀ ਆ, ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਆਜੋ ਗੱਲਬਾਤ ਕਰਦੇ ਆਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆਓ ਜੀ ਆਇਆਂ ਨੂੰ ਜੀ।
ਕੀ ਹਾਲ ਚਾਲ ਨੇ ਬਾਪੂ ਜੀ?
ਹਾਲ ਚਾਲ ਚੰਗਾ ਕਹਿ ਕੇ ਵਧੀਆ ਰਹਿੰਦਾ, ਚੜ੍ਹਦੀ ਕਲਾ।
ਠੀਕ ਹੈ ਜੀ। ਆਪਾਂ ਨੂੰ ਉਰੇ ਕਿੰਨਾ ਟਾਈਮ ਹੋ ਗਿਆ ਬਾਪੂ ਜੀ ਮੁਰਗੀਆਂ ਰੱਖੀਆਂ ਨੂੰ ਜੀ?
ਮੁਰਗੀਆਂ ਰੱਖਣ ਤੋਂ ਵੈਸੇ 2 ਸਾਲ ਹੋ ਗਏ।
ਅੱਛਾ ਜੀ।
ਆਹ ਜਿਹੜੀ ਬਰੀਡ ਹੈ, ਆਹ ਬਲੈਕ ਐਸਟ੍ਰਾਲੋਪ ਇਸ ਵਕਤ ਮੇਰੇ ਕੋਲੇ।
ਹਾਂਜੀ, ਆਜੋ ਮਾੜਾ ਆਪਾਂ ਦਿਖਾਈਏ ਨਾਲ ਨਾਲ ਜੀ।
ਹਾਂ ਹਾਂ, ਚਲੋ।
ਲੈ ਮਿੱਤਰੋ, ਬਲੈਕ ਐਸਟ੍ਰੋਲੋਪ ਰੱਖੀ ਹੋਈ ਆ ਬਾਪੂ ਜੀ ਨੇ ਜੀ।
ਅੱਛਾ, Australian breed.
Australian breed ਹੈ ਜੀ। ਠੀਕ ਹੈ ਜੀ। 2 ਸਾਲ ਹੋ ਗਏ ਬਾਪੂ ਜੀ।
ਹਾਂ,
ਲੈ ਮਿੱਤਰੋ, ਦੇਖ ਸਕਦੇ ਹੋਗੇ ਬਾਪੂ ਜੀ ਨੂੰ 2 ਸਾਲ ਹੋ ਗਏ ਜੀ ਫਾਰਮ ਕਰੇ ਨੂੰ। ਕਿੰਨੇ ਮੁਰਗੀਆਂ ਨੇ ਬਾਪੂ ਜੀ ਆਪਣੇ ਕੋਲੇ ਜੀ?
ਦੇਖੋ, ਪਹਿਲਾਂ ਤਾਂ ਮੈਂ ਪਾਉਂਦਾ ਹੁੰਦਾ ਸੀਗਾ RIR ਤੇ ਦੂਸਰੇ WFG।
ਹਾਂ ਹਾਂਜੀ ਹਾਂਜੀ।
ਹੁਣ ਮੈਂ ਇਸ ਇਹ ਜਿਹੜਾ ਆਸਟ੍ਰੇਲੀਅਨ ਬਰੀਡ ਪਾਈ ਹੈ ਐਕਸਟਰਾ ਲੋਟ, ਇਹ ਮੈਂ 500 ਚੂਚਾ ਮੰਗਵਾਇਆ ਸੀ 15 ਦਿਨ ਦਾ ਕਰਕੇ, ਕਿਉਂਕਿ ਜਿਹੜੇ ਛੋਟੇ ਚੂਚਿਆਂ 'ਚ ਮੋਰਟੈਲਿਟੀ ਵੱਧ ਹੋ ਜਾਂਦੀ ਸੀ ਅਤੇ ਮੋਰਟੈਲਿਟੀ ਤਾਂ ਫਿਰ ਵੀ ਥੋੜ੍ਹੀ ਬਹੁਤੀ ਹੋ ਜਾਂਦੀ ਹੈ, ਇਸ ਜਾਨਵਰ ਹੀ ਇਸ ਤਰ੍ਹਾਂ ਦਾ।
ਕਿੰਨੀਆਂ ਨੇ ਇਹ ਜੀ? ਠੀਕ ਆ, ਠੀਕ ਆ। ਹਾਂ ਜੀ,
ਅਤੇ ਇਹ ਮੈਂ ਮਤਲਬ ਇਹ ਪਾਏ ਨਾ, ਅਸੀਂ ਜਿਹੜੇ ਮੁਰਗੀਆਂ ਆਂਡਿਆਂ ਵਾਸਤੇ ਹੈ, ਦੇਸੀ ਮੁਰਗੀਆਂ ਦੇ ਆਂਡੇ ਵਿੱਚ ਦਿਆ ਕਰਾਂਗੇ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਅਤੇ ਮੁਰਗਾ ਜਿਹੜਾ ਹੈ, ਮੁਰਗੀਆਂ ਦੀ ਲੋੜ ਦੇ ਅਨੁਸਾਰ, ਜਿਵੇਂ ਯੂਨੀਵਰਸਿਟੀ ਦੇ ਮੁਤਾਬਕ 10 ਮੁਰਗੀਆਂ ਮਗਰ ਇੱਕ ਮੁਰਗਾ ਰੱਖਣਾ, ਬਾਕੀ ਮੁਰਗੇ ਅਸੀਂ ਸੇਲ ਕਰਾਂਗੇ ਜਿਹਨੇ ਜਿਉਂਦਾ।
ਹੂੰ। ਜਾਣੀ ਕਿ ਉਹ ਰੱਖੇ ਹੋਏ ਨੇ, ਜਾਣੀ ਕਿ ਨਾਲ ਦੇ ਨਾਲ।
ਹਾਂ,
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਰਿਟਾਇਰ ਹੋਏ ਨੂੰ ਮਾਸਟਰੀ ਦੇ ਵੱਲੋਂ ਜੀ?
ਮੈਨੂੰ ਰਿਟਾਇਰ ਹੋਏ ਨੂੰ 20 ਸਾਲ ਹੋ ਗਏ।
ਠੀਕ ਹੈ ਜੀ।
ਮੈਂ 2004 'ਚ ਰਿਟਾਇਰ ਹੋਇਆ ਸੀਗਾ। ਮਤਲਬ ਭਾਵੇਂ ਮੇਰੀ ਉਮਰ 79 ਸਾਲ ਦੀ ਹੋ ਗਈ, ਪਰ ਮੈਂ ਵਿਹਲਾ ਰਹਿਣਾ ਪਸੰਦ ਨਹੀਂ ਕਰਦਾ।
ਹਾਂਜੀ।
ਮੈਂ ਕਿਸੇ ਨਾ ਕਿਸੇ ਧੰਦੇ ਨਾਲ ਸਾਰੀ ਉਮਰ ਜੁੜਿਆ ਹੀ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਖੇਤੀ ਨਾਲ, ਸਬਜ਼ੀਆਂ ਨਾਲ, ਅੰਗੂਰਾਂ ਦਾ ਬਾਗ ਵੀ ਲਾਇਆ ਸੀ ਮੈਂ।
ਹੂੰ। ਹਾਂਜੀ।
ਪਰ ਹੁਣ ਰਿਟਾਇਰਮੈਂਟ ਤੋਂ ਬਾਅਦ ਮੈਂ ਡੇਅਰੀ ਫਾਰਮ ਖੋਲ੍ਹਿਆ।
ਹੂੰ
ਹੁਣ ਮੈਂ ਮੁਰਗੀਆਂ ਦਾ ਧੰਦਾ, ਡੇਅਰੀ ਫਾਰਮ ਛੱਡਤਾ ਸੀ।
ਹੂੰ।
ਇਸ ਵਕਤ ਮੇਰੇ ਕੋਲ ਮੁਰਗੀਆਂ ਪਾਈਆਂ ਵੀਆਂ ਨੇ
ਆਪਣੇ ਕੋਲੇ ਬੱਕਰੀਆਂ ਵੀ ਨੇ ਜੀ, ਠੀਕ ਹੈ ਜੀ, ਮੁਰਗੀਆਂ ਵੀ ਨੇ ਜੀ, ਤੇ ਆਪਣਾ ਢਾਬਾ ਵੀ ਆਪਣਾ ਜੀ।
ਆਪਣੇ ਮੁਰਗੀਆਂ। ਹਾਂਜੀ, ਬਿਲਕੁਲ ਵੈਸ਼ਨੂੰ ਢਾਬਾ।
ਇੰਨਾ ਕੁਝ ਕਿਵੇਂ ਇਕੱਠਾ ਕਰ ਲੈਂਦੇ ਹੋ ਜੀ? ਔਖੇ ਤਾਂ ਨਹੀਂ ਹੁੰਦਾ ਕੁਝ?
ਨਹੀਂ ਨਹੀਂ, ਕੋਈ ਔਖਾ ਨਹੀਂ। ਦੇਖੋ, ਬੰਦਾ ਕਰਨਾ ਚਾਹੇ।
ਹਾਂਜੀ।
ਮੈਂ ਤਾਂ ਇੱਕ ਮਤਲਬ ਸੁਪਰਵਾਈਜ਼ਰ ਦੇ ਤੌਰ 'ਤੇ ਕੰਮ ਕਰਨਾ, ਬੈਠੇ ਲਿਖਾ ਪੜ੍ਹੀ ਦਾ ਕੰਮ ਕਰਨਾ, ਬਾਕੀ ਮੇਰੇ ਵਰਕਰ ਰੱਖੇ ਹੋਏ ਹੈ, ਹਾਂ, ਉਹਨਾਂ ਨੇ ਕੰਮ ਕਰਨਾ।
ਠੀਕ ਹੈ ਜੀ। ਠੀਕ ਹੈ, ਵਰਕਰ ਰੱਖੇ ਹੋਇਆ ਜੀ। ਹੂੰ
ਮੈਂ ਤਾਂ ਸਿਰਫ ਆਪਦੀ ਲਾਈਫ ਨੂੰ ਰੁਝੇਵੇਂ ਭਰੀ ਰੱਖਣਾ ਚਾਹੁੰਦਾ ਤਾਂ ਕਿ ਰਿਟਾਇਰਮੈਂਟ ਲਾਈਫ ਸਹੀ ਢੰਗ ਨਾਲ ਬਿਤਾ ਸਕਾਂ।
ਹੂੰ। ਸਹੀ ਗੱਲ, ਬਿਜੀ ਰਹੀਏ ਚਲ ਥੋੜ੍ਹਾ।
ਮੈਂ ਬਿਜੀ ਰਹੀਏ, ਬੱਚਿਆਂ ਦੇ ਨਾਰਾਜ਼ ਹੋਣ ਦੇ ਬਾਵਜੂਦ ਵੀ ਮੈਂ ਇਹ ਧੰਦੇ ਨਾਲ ਜੁੜਿਆ, ਕਿਉਂਕਿ ਮੈਂ ਮੰਜੇ ਨਾਲ ਜੇ ਬਹਿ ਗਿਆ ਤਾਂ ਰਹਿ ਗਿਆ।
ਹੂੰ ਹੂੰ। ਹੂੰ। ਹੂੰ।
ਇਹ ਮੈਂ ਇਸ ਤਰ੍ਹਾਂ ਦੀ ਲਾਈਫ ਜਿਉਣਾ ਪਸੰਦ ਨਹੀਂ ਕਰਦਾ।
ਹਾਂ ਜੀ। ਠੀਕ ਹੈ ਜੀ।
ਅਤੇ ਇਹਨੇ ਨਾਲ ਬਾਹਰਲੇ ਆਸੇ ਪਾਸੇ ਪਿੰਡਾਂ ਦੇ ਲੋਕ ਜਾਣਦੇ, ਮਿਲਦੇ ਜੁਲਦੇ ਆ, ਰਾਬਤਾ ਬਣਿਆ ਰਹਿੰਦਾ, ਗੱਲਾਂ ਬਾਤਾਂ ਬੋਲਦੇ ਚੱਲਦੇ ਦੀ ਜ਼ਿੰਦਗੀ ਦਾ ਨਾਂ ਹੈ, ਕੁਛ ਕਰਦੇ ਰਹਿਣੇ ਜ਼ਿੰਦਗੀ ਦਾ ਨਾਂ ਹੈ।
ਹੂੰ। ਠੀਕ ਹੈ ਜੀ। ਹੂੰ। ਸਹੀ ਗੱਲ ਹੈ। ਸਿੱਖਿਆ ਕਿ ਠੀਕ ਹੈ, ਸਿੱਖਿਆ ਕਿੱਥੋਂ ਬਾਪੂ ਜੀ ਆਪਾਂ ਇਹਦਾ ਕੰਮ ਜੀ ਮੁਰਗੀਆਂ ਦਾ ਜੀ?
ਮੁਰਗੀ ਦਾ ਸਿੱਖਣ ਦਾ ਤਾਂ ਕੀ ਖੈਰ ਵੈਸੇ ਉਹ ਤਾਂ
ਹਾਂਜੀ।
ਸਾਰੀ ਗੱਲ ਤਾਂ ਸਭ ਤੋਂ ਪਹਿਲੀ ਗੱਲ ਕੋਈ ਵੀ ਕਿੱਤਾ ਕਰਨਾ ਹੋਵੇ ਇਸ ਕਿੱਤੇ ਦੇ ਸੰਬੰਧ, ਚਾਹੇ ਬੱਕਰੀ ਪਾਲਣਾ ਹੈ ਚਾਹੇ ਮੁਰਗਾ ਪਾਲਣਾ ਹੈ, ਟ੍ਰੇਨਿੰਗ ਲੈਣੀ ਜ਼ਰੂਰੀ ਹੈ।
ਹਾਂਜੀ। ਹੂੰ। ਹੂੰ।
ਪਰ ਮੈਂ ਆਪਦੇ ਸੋਚਿਆ ਵੀ ਟ੍ਰੇਨਿੰਗ ਦੀ ਲੋੜ ਹੈ, ਪੜ੍ਹ ਲਿਆ ਠੀਕ ਹੈ, ਉਸੇ ਤਰ੍ਹਾਂ ਦਵਾਈ ਬੂਟੀ ਮੈਡੀਸਨ ਵਗੈਰਾ ਦੇਈ ਜਾਂਦੇ ਆ।
ਟ੍ਰੇਨਿੰਗ ਜ਼ਰੂਰ ਹੈ। ਹਾਂ ਜੀ। ਹਾਂ ਜੀ।
ਮੈਂ ਕੋਈ ਟ੍ਰੇਨਿੰਗ ਲਈ ਸਿੱਖ ਸਿਖਾਈ ਕਿਤੇ ਨਹੀਂ ਕੀਤੀ ਅਤੇ ਮੈਂ ਇਸ ਤਰ੍ਹਾਂ ਕਰਕੇ ਮੁਰਗੀਆਂ,
ਠੀਕ ਆ। ਠੀਕ ਆ। ਠੀਕ ਹੈ। ਦਿੱਕਤ ਤਾਂ ਨਹੀਂ ਕੋਈ ਆਈ ਹੈਗੀ 2 ਸਾਲ ਦੇ ਵਿੱਚ ਹੀ?
ਦੇਖੋ ਮੁਰਗੀਆਂ ਦੀ ਦਿੱਕਤ ਮੈਨੂੰ ਕੋਈ ਨਹੀਂ ਆਈ, ਬੱਕਰੀਆਂ ਮੈਨੂੰ ਦਿੱਕਤ ਆਈ ਸੀ, ਉਹ ਮੈਂ ਟ੍ਰੇਨਿੰਗ ਵੀ ਲੈ ਕੇ ਆਇਆ।
ਹਾਂ। ਠੀਕ ਹੈ। ਹਾਂਜੀ।
ਬੱਕਰੀਆਂ ਬਿਮਾਰੀਆਂ ਥੋੜ੍ਹੀਆਂ ਜਿਹੀਆਂ ਕਈ ਵਾਰੀ ਵੱਧ ਆ ਜਾਂਦੀਆਂ, ਇਹ ਇੱਧਰ ਕੋਈ ਬਿਮਾਰੀ ਨਹੀਂ ਆਈ।
ਜਾਣੀ ਕਿ ਇੱਧਰ ਕੋਈ ਬਿਮਾਰੀ ਹਜੇ ਤੱਕ ਤੁਹਾਨੂੰ ਆਈ ਨਹੀਂ ਹੈਗੀ?
ਐਂ ਮਾੜੀ ਮੋਟੀ ਮੋਰਟੈਲਿਟੀ ਕਦੇ ਤਾਂ ਮਨੁੱਖ ਵੀ ਮਰਦਾ, ਉਹ ਨੈਚੁਰਲ ਗੱਲ ਹੈ, ਬਿਮਾਰੀ ਕਾਰਨ ਨਹੀਂ ਹੈ।
ਠੀਕ ਹੈ। ਉਹ ਨੈਚੁਰਲ ਹੈ ਜਾਣੀ ਕਿ ਹਾਂ, ਉਹ ਨੈਚੁਰਲ ਹੈ।
ਜੇ ਪ੍ਰੋਪਰ ਕੋਈ ਇਸ ਤਰ੍ਹਾਂ ਦਾ ਵਾਇਰਸ ਰੋਗ ਪੈ ਜੇ ਜਾਂ ਕੋਈ ਹੋਰ ਹੋ ਜੇ, ਇਸ ਤਰ੍ਹਾਂ ਦਾ ਕੋਈ ਚੱਕਰ ਨਹੀਂ ਹੈ।
ਠੀਕ ਆ। ਹੂੰ। ਠੀਕ ਹੈ ਜੀ। ਕੰਮ ਕਿੰਨਾ ਕੁ ਹੁੰਦਾ ਜੀ ਉਰੇ? ਜੇ ਕੰਮ ਦੀ ਗੱਲ ਬਾਤ ਕੀ ਕੀ ਕਰਦੇ ਹੋ ਤੁਸੀਂ?
ਕੰਮ ਇਹਦੇ 'ਚ ਕੋਈ ਖਾਸ ਗੱਲ ਨਹੀਂ ਹੈ। ਮੇਰਾ ਬੰਦਾ ਇਹਦੀ ਸਾਂਭ ਸੰਭਾਲ ਵਾਸਤੇ ਰੱਖਿਆ ਹੋਇਆ, ਉਹ ਸੁਬਾਹ ਇਹਨਾਂ ਨੂੰ ਖੁਰਾਕ 'ਤੇ ਪਾਣੀ ਪਾ ਜਾਂਦਾ, ਸ਼ਾਮ ਨੂੰ ਆ ਕੇ ਫੇਰ ਪਾ ਦਿੰਦਾ।
ਹੂੰ। ਹੂੰ। ਹਾਂਜੀ।
ਉਹਦਾ ਸਾਰਾ ਅੱਧੇ ਘੰਟੇ ਦਾ ਕੰਮ ਹੈ ਸੁਬਾਹ ਅਤੇ ਅੱਧੇ ਘੰਟੇ ਦਾ ਸ਼ਾਮ ਹੈ।
ਠੀਕ ਆ। ਹੂੰ। ਜਾਣੀ ਕਿ ਆ ਸਾਰਾ ਕੁਝ ਬਿਨਾਂ ਹਵਾ, ਬਾਕੀ ਤਾਂ ਆਟੋਮੈਟਿਕ ਚੱਲੀ ਜਾਂਦਾ, ਖਾਈ ਜਾਂਦੇ ਹਨਾ।
ਹਾਂ, ਆਹ ਖੁਰਾਕ ਦੇ ਫੀਡਰ ਭਰੇ ਪਏ ਹੈ, ਪਾਣੀ ਦੇ ਬੱਠਲ ਭਰੇ ਪਏ ਹੈ।
ਹਾਂ ਜੀ। ਪਾਣੀ ਪਏ ਪਏ ਆ ਜੀ।
ਸ਼ਾਮ ਨੂੰ ਅਸੀਂ ਖੁਰਾਕ ਪਾਉਣ ਦੀ ਲੋੜ ਨਹੀਂ, ਇਹ ਆਪੇ ਮਰਜ਼ੀ ਮੁਤਾਬਕ ਖਾਈ ਜਾਣਗੇ, ਪਾਣੀ ਬਦਲ ਕੇ ਸ਼ਾਮ ਨੂੰ ਹੋਰ ਪਾ ਦਿਆਂਗੇ ਕੋਈ।
ਹੂੰ। ਹੂੰ। ਠੀਕ। ਸਹੀ ਬਾ, ਇੰਨਾ ਕੁ ਕੰਮ ਹੁੰਦਾ ਜੀ।
ਹਾਂ, ਬਸ ਇੰਨਾ ਕੋਈ ਬਹੁਤਾ ਔਖਾ ਕੰਮ ਨਹੀਂ ਹੈ।
ਠੀਕ ਹੈ। ਹੁੰਦਾ ਕੀ ਕੀ ਆਪਣੇ ਕੋਲ ਇਹਦੇ ਵਿੱਚ ਜੀ, ਜੇ ਆਪਾਂ ਗੱਲਬਾਤ ਕਰੀਏ ਜੀ ਮੁਰਗਿਆਂ ਦਾ, ਆਂਡੇ ਹੋ ਗਏ, ਮੀਟ ਹੋ ਗਿਆ, ਸਾਰਾ ਕੁਝ ਦਿੰਦੇ ਆਪਾਂ ਜੀ?
ਹਾਂ ਹਾਂ, ਦੇਖੋ ਗੱਲ ਸੁਣੋ, ਮੁਰਗੀ ਦੇ ਦੇਸੀ ਦੇ ਆਂਡੇ ਅਤੇ ਜਿਹੜਾ ਮੁਰਗਾ ਹੈ, ਇਹ ਅਸੀਂ ਕੱਚਾ ਵੀ ਦਿੰਦੇ ਹਾਂ ਅਤੇ ਪਕਾ ਕੇ ਕੜਾਹੀ ਤਲ ਕੇ ਵੀ ਦਿੰਦੇ ਹਾਂ।
ਹਾਂਜੀ। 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 ਠੀਕ ਹੈ ਜੀ।
ਸਾਰਾ ਕੁਛ ਇਸ ਤਰ੍ਹਾਂ ਦਾ ਇਹਦਾ ਪ੍ਰਬੰਧ ਹੈ।
ਠੀਕ ਹੈ ਜੀ।
ਜਿਹਨੇ ਇੱਥੇ ਖਾਣਾ ਹੈ ਉੱਧਰਲੇ ਪਾਸੇ ਤਿਆਰ ਕਰਵਾ ਕੇ ਖਾ ਸਕਦਾ, ਜਿਹੜਾ ਸ਼ਰਾਬ ਪੀ ਕੇ ਨਹੀਂ ਉੱਥੇ ਆ ਸਕਦਾ, ਪੈਕ ਕਰਾ ਕੇ ਲਿਜਾ ਸਕਦਾ।
ਹੂੰ। ਠੀਕ ਹੈ ਜੀ। ਹੂੰ। ਠੀਕ ਹੈ।
ਅਸੀਂ ਜਿਹੜਾ ਇਹਦੇ ਨਾਲ ਜਿਵੇਂ ਕਈ ਵਾਰੀ ਖਿਡਾਰੀ ਹੈ, ਸੱਟਾਂ ਵੱਜ ਜਾਂਦੀਆਂ ਜਾਂ ਐਕਸੀਡੈਂਟ 'ਚ ਕੋਈ ਲੱਤ ਬਾਂਹ ਅੰਗ ਟੁੱਟ ਜਾਂਦਾ, ਉਹਦੇ ਵਾਸਤੇ ਅਸੀਂ ਖਰੋੜੇ ਦਾ ਸੂਪ ਵੀ ਤਿਆਰ ਕਰਕੇ ਦਿਆ ਕਰਾਂਗੇ।
ਹੂੰ। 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 ਖਰੋੜ ਦਾ, ਠੀਕ ਹੈ।
ਖਰੋੜਾ, ਹਾਂ, ਸੂਪ ਵੀ ਦਿਆ ਕਰਾਂਗੇ।
ਸੂਪ ਵੀ ਦਿਓਗੇ? ਹਾਂਜੀ।
ਜਿਹੜੇ ਵੈਸ਼ਨੂੰ ਆਦਮੀ ਹੈ, ਉੱਧਰ ਅਸੀਂ ਉਹਨਾਂ ਨੂੰ ਚਨਾ ਸੂਪ ਦਿਆ ਕਰਾਂਗੇ ਕਿ ਜਿਹੜਾ ਸਰੀਰ ਨੂੰ ਤਾਕਤ ਦਿੰਦਾ ਹੈ, ਸਾਡੀ ਸਿਹਤ ਦੀ ਮੁਰੰਮਤ ਕਰਦਾ, ਕਮੀ ਦੂਰ।
ਹੂੰ। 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 ਠੀਕ ਹੈ ਜੀ। ਠੀਕ ਹੈ ਜੀ। ਏਰੀਆ ਕਿੰਨਾ ਕੁ ਆ ਬਾਪੂ ਆਪਣੇ ਕੋਲ ਮੁਰਗੀਆਂ ਵਾਲਾ ਜੀ?
ਏਰੀਆ ਮੇਰਾ ਇਹ ਸਾਰਾ 1000 ਫੁੱਟ ਹੈ ਟੋਟਲ।
ਟੋਟਲੀ। ਅੱਜ ਮਾੜਾ ਆਪਾਂ ਅੰਦਰ ਦਿਖਾਈਏ।
ਹਾਂ
ਲੈ ਮਿੱਤਰੋ, ਦੇਖ ਸਕਦੇ ਹੋਗੇ, ਇੱਕ ਤਾਂ ਯਾਨੀ ਕਿ ਕਮਰਾ ਇੱਧਰ ਹੈਗਾ ਤੇ ਬਾਕੀ ਸਾਰਾ ਕੁਝ ਇੱਧਰ ਆ ਜੀ। ਦੇਖੋ ਬਈ ਨਾ, ਥੋੜੀ ਜਿਹੀ ਥਾਂ ਦੇ ਵਿੱਚ ਹੀ ਆਪਾਂ ਇੰਨਾ ਕੁਝ ਕਰਿਆ ਪਿਆ ਨਾ ਬਾਪੂ ਜੀ, ਦੇਖ ਸਕਦੇ ਹੋ। ਉਰੇ ਦਿੱਕਤ ਤਾਂ ਨਹੀਂ ਆਉਂਦੀ ਕੋਈ ਇਹਨਾਂ ਨੂੰ ਮੁਰਗੇ ਮੁਰਗਿਆਂ ਨੂੰ ਜੀ?
ਦੇਖੋ ਜੀ, ਇਹਨਾਂ ਨੂੰ ਪਿੱਛੇ ਜੇ ਵੱਧ ਗਰਮੀ ਪੈਣ ਕਰਕੇ ਟੈਂਪਰੇਚਰ ਵੱਧ ਹੋ ਗਿਆ ਸੀ, ਸਫੋਕੇਸ਼ਨ ਹੋ ਗਈ ਸੀ।
ਹੂੰ ਹੂੰ ਹਾਂ, ਸਭ ਕਿਸੇ ਨੂੰ ਹੋਣ ਲੱਗ ਗਏ।
ਉਹ ਅਸੀਂ ਉਹ ਕੰਧ 'ਚ ਜਿਹੜੇ ਰੋਸ਼ਨਦਾਨ ਕੱਢਦੇ, ਇਹਨਾਂ ਦੀ ਕਿੱਟਾਂ ਲਾਈਆਂ ਵੀਆਂ, ਬਾਕੀ ਜਾਲੀਆਂ ਜੂਲੀਆਂ ਝਾੜਤੀਆਂ।
ਹੂੰ ਹੂੰ ਹਾਂ ਜੀ। ਹੂੰ ਹੂੰ
ਕੁਛ ਉਦੋਂ ਵੱਧ ਤਾਪਮਾਨ ਕਰਕੇ ਬੰਦੇ ਵੀ ਫੁੜਕ ਕੇ ਡਿੱਗਦੇ ਸੀ, ਜਾਨਵਰ ਨੇ ਤਾਂ ਇਹਦਾ ਵਿਚਾਰੇ ਦਾ ਕੀ ਉਹ ਮਾਜਨਾ।
ਹਾਂਜੀ, ਬੰਦੇ ਵੀ ਠੀਕ ਹੈ ਜੀ।
ਇਹ 5-7 ਮਰੇ ਵੀ ਸੀ। ਉਸ ਤੋਂ ਬਾਅਦ ਮੇਰਾ ਜਦੋਂ ਆਹ ਪ੍ਰਬੰਧ ਕਰਤਾ, ਇਹ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ, ਕੋਈ ਪ੍ਰੋਬਲਮ ਨਹੀਂ ਆਈ ਹੈ ਨਾ?
ਹਾਂ, ਉਹ ਬਿਮਾਰੀ ਕਰਕੇ ਨਹੀਂ ਮਰੇ, ਉਹ ਗਰਮੀ ਕਰਕੇ ਮਰ ਗਏ ਸੀ 6-7।
ਠੀਕ ਹੈ ਜੀ। ਹਾਂਜੀ ਹਾਂਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ ਫੀਡਰ ਲੱਗੇ ਹੋਏ ਨੇ, ਡਰਿੰਕਰ ਲੱਗੇ ਹੋਏ ਨੇ, ਦੇਖ ਸਕਦੇ ਹੋ ਕਿ ਯਾਨੀ ਕਿ ਵਧੀਆ ਪ੍ਰਬੰਧ ਹੈ ਜੀ, ਸਫਾਈ ਵਧੀਆ ਰੱਖਦੇ ਹੋ ਨਾ ਬਾਪੂ ਜੀ?
ਹਾਂਜੀ ਹਾਂਜੀ, ਨਾ ਕੋਈ ਦਿੱਕਤ ਨਹੀਂ, ਸਫਾਈ ਜ਼ਰੂਰੀ ਹੈ।
ਕੋਈ ਦਿੱਕਤ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ। ਹੂੰ ਹਾਂਜੀ।
ਅਸੀਂ 8-10 ਦਿਨਾਂ ਤੋਂ ਬਾਅਦ ਜਿਹੜਾ ਮੇਰਾ ਬੰਦਾ ਰੱਖਿਆ ਹੋਇਆ, ਉੱਥੋਂ ਸਾਰੀਆਂ ਬਿੱਠਾਂ ਬੁੱਠਾਂ ਇਕੱਠੀਆਂ ਕਰਕੇ ਰੇਹੜੀ 'ਚ ਪਾ ਕੇ ਡਿਸਪੋਜ਼ ਆਫ ਕਰਿਆ ਸਿੱਟਿਆ ਵਾਲਾ
ਹੂੰ ਠੀਕ ਹੈ ਜੀ। ਹੂੰ ਠੀਕ ਹੈ, ਠੀਕ ਹੈ ਜੀ। ਯਾਨੀ ਕਿ ਆਪਣੇ ਕੋਲੇ ਆਂਡਾ ਮੀਟ ਹੁੰਦਾਗਾ, ਜੋ ਵੀ ਆ ਕੇ ਇੱਥੋਂ ਲੈ ਕੇ ਜਾ ਸਕਦਾ ਬੰਦਾ।
ਲੈ ਕੇ ਜਾ ਸਕਦਾ। ਜੇ ਕੱਚਾ ਲੈ ਜਾਣਾ ਕੱਚਾ ਲੈ ਜੇ, ਜੇ ਪੱਕਾ ਬਣਵਾਉਣਾ ਉਹ ਬਣਾ ਕੇ ਦੇ ਦਿਆਂਗੇ।
ਠੀਕ ਹੈ ਜੀ। ਹਾਂਜੀ, ਪੱਕਾ ਹੈ ਨਾ? ਪੱਕਾ ਸਾਰੀਆਂ ਸਹੂਲਤਾਂ ਨੇ।
ਹਾਂ, ਬੱਕਰਾ ਹੈ, ਕੱਚਾ ਮੀਟ ਲੈ ਜਾਣਾ, ਜਦੋਂ ਕੱਟਿਆ ਕਰਾਂਗੇ ਕੱਚਾ ਲੈ ਜੇ, ਜੇ ਅਸੀਂ ਪੱਕਾ ਬਣਾਉਣਾ ਉੱਧਰ ਬਣਾ ਦਿਆਂਗੇ, ਪੈਕ ਕਰਕੇ ਦੇ ਦਿਆਂਗੇ।
ਹਾਂ ਹੂੰ ਹਾਂਜੀ ਹਾਂਜੀ, ਉਹ ਵੀ ਲੈ। ਠੀਕ ਹੈ ਜੀ।
ਬੱਕਰੇ ਦੇ ਖਰੋੜੇ ਦਾ ਸੂਪ ਤਿਆਰ ਕਰਾਂਗੇ, ਉਹ ਜਿਹੜੇ ਖਿਡਾਰੀਆਂ ਵਾਸਤੇ ਜਾਂ ਜਿੰਮ ਵਾਲੇ ਹੈ, ਬੱਚੇ ਹੈ, ਕੋਈ ਵੀ ਕਮਜ਼ੋਰ ਆਦਮੀ ਹੈ, ਉਹ ਵੀ ਉਹ ਸੂਪ ਪੀ ਸਕਦਾ, ਉਹ ਸਰੀਰ ਦੀ ਹੱਡੀਆਂ ਨੂੰ ਮਜ਼ਬੂਤ ਕਰਦਾ, ਤਾਕਤ ਦਿੰਦਾ।
ਉਹਨਾਂ ਵਾਸਤੇ। ਹੂੰ ਠੀਕ ਹੈ, ਠੀਕ ਹੈ ਜੀ। ਆਈਏ ਕਿੱਥੇ ਬਾਪੂ ਜੀ ਐਂਡ ਤੇ ਆਪਾਂ ਇਹ ਦੱਸ।
ਹਾਂ, ਜਿਹੜਾ ਮੇਰਾ ਆਹ ਜਿਹੜਾ ਫਾਰਮ ਹੈ, ਮੁਰਗੀ ਫਾਰਮ ਹੈ, ਜਾਂ ਮੇਰਾ ਉੱਧਰਲਾ ਦੂਸਰਾ ਵੈਸ਼ਨੂੰ ਢਾਬਾ ਹੈ, ਮੇਰਾ ਪਿੰਡ ਵਾਲਿਆਂ ਵਾਲੀ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ।
ਹੂੰ ਹਾਂਜੀ। ਹੂੰ ਹਾਂਜੀ। ਹੂੰ ਠੀਕ ਹੈ ਜੀ।
ਇਹ ਜਿਹੜਾ ਮੇਰਾ ਪਿੰਡ ਦਾ ਐਡਰੈਸ ਹੈ,
ਹੂੰ
ਮੌੜ ਰੋਡ,
ਹੂੰ
ਨੇੜੇ ਗਊਸ਼ਾਲਾ, ਪਿੰਡ ਵਾਲਿਆਂ ਵਾਲੀ।
ਠੀਕ ਹੈ ਜੀ। ਠੀਕ ਹੈ ਜੀ।
ਮੇਰਾ ਜਿਹੜਾ ਕੰਟੈਕਟ ਨੰਬਰ ਹੈ 98776 14032।
ਹੂੰ ਹਾਂਜੀ। ਠੀਕ ਹੈ ਜੀ।
ਇਸ ਪਤੇ 'ਤੇ ਆ ਕੇ ਤੁਸੀਂ ਜਿਹੜੀ ਲੋੜੀਂਦੀ ਚੀਜ਼ ਹੈ, ਮੁਰਗਾ ਜਿਉਂਦਾ ਉਹ ਲਿਜਾਣਾ, ਕਟਾ ਕੇ ਲੈ ਜਾਣਾ, ਮੁਰਗੇ ਦੇ ਆਂਡੇ ਲਿਜਾਣੇ ਹੈ, ਜੋ ਕੁਛ ਵੀ ਇਸ ਫਾਰਮ ਨਾਲ ਸੰਬੰਧਿਤ ਚੀਜ਼ ਲੈਣਾ ਚਾਹੁੰਦੇ ਹੋ, ਉਹ ਤੁਸੀਂ ਮੈਥੋਂ ਆ ਕੇ ਲੈ ਸਕਦੇ ਹੋ।
ਹੂੰ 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 ਲੈ ਕੇ ਜਾ। ਹਾਂ, ਠੀਕ ਹੈ।
ਮੈਥੋਂ ਫੋਨ ਕਰਕੇ ਆਓ, ਕੰਟੈਕਟ ਕਰੋ, ਲੋੜ ਅਨੁਸਾਰ ਆਪਦੀ ਚੀਜ਼ ਲੈ ਜਾ ਸਕਦੇ ਹੋ।
ਹੂੰ ਠੀਕ ਹੈ ਬਾਪੂ ਜੀ। ਲੈ ਵੀ ਮਿੱਤਰੋ, ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।